ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਔਨ ਪੁਆਇੰਟ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਜਲੰਧਰ ਸ਼ਹਿਰ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਤਾਂ ਆਮ ਜਿਹੀ ਗੱਲ ਹੋ ਗਈ ਹੈ। ਰੋਜ਼ਾਨਾ ਹੀ ਖਬਰਾਂ ਸੁਣਦੇ ਹਾਂ, ਰੋਜ਼ਾਨਾ ਹੀ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ। ਤਾਜ਼ਾ ਮਾਮਲਾ ਜਲੰਧਰ ਦੇ ਭਾਰਗਵ ਕੈਂਪ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਲੁੱਟ ਖੋਹ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਤਾਂ ਜ਼ਰੂਰ ਦਿੱਤਾ ਗਿਆ ਹੈ, ਪਰ ਉੱਥੇ ਇੱਕ ਨੌਜਵਾਨ ਦੇ ਵੱਲੋਂ ਬਹਾਦਰੀ ਭਰਿਆ ਕੰਮ ਵੀ ਕੀਤਾ ਗਿਆ। ਦੱਸ ਦਈਏ ਕਿ ਦੋ ਨੌਜਵਾਨ ਰਾਤ ਦੇ ਹਨੇਰੇ ਦੇ ਵਿੱਚ ਮੋਟਰਸਾਈਕਲ ਜਿਹੜਾ ਚੁੱਕ ਕੇ ਫਰਾਰ ਹੋਣ ਲੱਗਦੇ ਨੇ। ਉੱਥੇ ਹੀ ਇੱਕ ਨੌਜਵਾਨ ਜਿਹੜਾ ਹੈ, ਘਰ ਦੇ ਵਿੱਚ ਕੈਮਰੇ ਜਦੋਂ ਚੱਲ ਰਹੇ ਹੁੰਦੇ ਹਨ, ਉਸ ਦੇ ਵੱਲੋਂ ਵੇਖਿਆ ਜਾਂਦਾ ਹੈ, ਜਿਸ ਤੋਂ ਬਾਅਦ ਉਹ ਦੀਵਾਰ ਤੋਂ ਥੱਲੇ ਉਤਰਦਾ ਹੈ ਤੇ ਨਾਲ ਹੀ ਉਹ ਲੁਟੇਰਿਆਂ ਦਾ, ਉਹਨਾਂ ਚੋਰਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦਾ ਹੈ। ਹਾਲਾਂਕਿ ਜਿਹੜੇ ਚੋਰ ਨੇ, ਉਹਨਾਂ ਦੇ ਵੱਲੋਂ ਉਸ ਮੁੰਡੇ ਦੇ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਰਪਾਨ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਿਰਪਾਨ ਜਿਹੜੀ ਹੈ ਉਸ ਨੌਜਵਾਨ ਦੇ ਵੱਲੋਂ ਖੋਹ ਲਈ ਜਾਂਦੀ ਹੈ। ਤਾਂ ਬੜੀ ਬਹਾਦਰੀ ਦੇ ਨਾਲ ਉਸ ਦੇ ਵੱਲੋਂ ਮੁਕਾਬਲਾ ਕੀਤਾ ਗਿਆ ਉਹਨਾਂ ਚੋਰ ਲੁਟੇਰਿਆਂ ਦਾ ਤੇ ਉਸ ਚੋਰ ਲੁਟੇਰੇ ਜਿਹੜੇ ਨੇ, ਉਹਨਾਂ ਦੇ ਕੋਲੋਂ ਦੀ ਬਾਈਕ ਨੂੰ ਸੁਰੱਖਿਅਤ ਆਪਣੇ ਕੋਲ ਲਿੱਤਾ ਤੇ ਪੁਲਿਸ ਦੇ ਹਵਾਲੇ ਦੋਨਾਂ ਲੁਟੇਰਿਆਂ ਨੂੰ ਕਰ ਦਿੱਤਾ। ਫਿਲਹਾਲ ਪੁਲਿਸ ਜਿਹੜੀ ਆ ਹਰੇਕ ਐਂਗਲ ਦੇ ਵਿੱਚ ਜਿਹੜੀ ਹੈ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਮਾਮਲੇ ਦੀ ਸੀਸੀਟੀਵੀ ਵੀਡੀਓ ਵੀ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਉੱਥੇ ਦੇ ਜੋ ਲੋਕ ਮੌਜੂਦ ਸਨ, ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਵਿਖਾਉਂਦੇ ਹਾਂ ਇੱਕ ਖਾਸ ਰਿਪੋਰਟ।
ਵਿਪਨ ਜੀ।
ਕਿਹੜੀ ਜਗ੍ਹਾ ਤੋਂ ਜੀ?
ਭਾਰਤ ਕੈਂਪ ਭਾਜੀ।
ਵਿਪਨ, ਕੀ ਮਾਮਲਾ ਕੀ ਹੋਇਆ ਸਾਰਾ ਦੱਸੋ ਜੀ ਮਾੜਾ ਜਿਹਾ।
ਭਾਜੀ, ਕੱਲ ਨਾ ਮੋਟਰਸਾਈਕਲ ਕੋਈ ਚੋਰੀ ਹੋਇਆ ਭਾਜੀ।
ਜੀ।
ਕੋਈ ਮੁੰਡੇ ਆਏ ਆ, ਕੋਈ ਨਸ਼ਾ ਨੁਸ਼ਾ ਕਰਦੇ ਸੀਗੇ।
ਠੀਕ ਹੈ।
ਤੇ ਉਹ ਮੋਟਰਸਾਈਕਲ ਚੋਰੀ ਕਰਕੇ ਲੈ ਗਏ ਆ ਜੀ। ਤੇ ਉਹਦੇ ਮੁੰਡੇ ਕੋ ਮਗਰ ਚੜਿਆ ਕੋਈ। ਉਹਨਾਂ ਨੇ ਦੇਖਿਆ ਵੀ ਮੋਟਰਸਾਈਕਲ ਲੈ ਕੇ ਜਾ ਰਿਹਾ। ਉਹ ਫੜਿਆ ਉਹਨਾਂ ਨੂੰ ਮਗਰ, ਉਹਨਾਂ ਹਥਿਆਰ ਹਥਿਊਰ ਸੀ, ਉਹਨਾਂ ਮਾਰਨ ਦੀ ਕੋਸ਼ਿਸ਼ ਕੀਤੀ। ਉਹ ਕੋਈ ਕਿਰਪਾਨ ਵੀ ਖੋਤੀ ਉਹਨਾਂ ਕੋਲੋਂ।
ਠੀਕ ਹੈ ਜੀ।
ਹਥਿਆਰ ਵੀ ਫੜਿਆ, ਤੇ ਜਿਹੜਾ ਉਹਨਾਂ ਦਾ ਮੋਟਰਸਾਈਕਲ ਸੀ ਇੱਕ ਉਹਨਾਂ ਦਾ, ਉਹ ਵੀ ਫੜ ਲਿਆ ਉਹਨਾਂ ਦਾ। ਉਹ ਮੋਟਰਸਾਈਕਲ ਜਿਹੜਾ ਵੇ, ਉਹ ਵੀ ਚੋਰੀ ਦਾ। ਉਹਦੇ ਉੱਪਰ ਦੋ ਦੋ ਪਲੇਟਾਂ ਲੱਗੀ ਦੀਆਂ ਸੀ। ਅਸੀਂ ਉਹ ਪ੍ਰਸ਼ਾਸਨ ਦੇ ਹਵਾਲੇ ਕੀਤਾ ਵੇ।
ਇਹ ਸਾਰੀ ਘਟਨਾ ਦੀ ਸੀਸੀਟੀਵੀ ਫੋਟੋ ਆਈ ਕੋਈ ਸਾਹਮਣੇ?
ਹਾਂਜੀ, ਫੋਟੋ ਵੀ ਹੈਗੀ ਹੈ ਜੀ, ਬਿਲਕੁਲ ਜੀ, ਫੋਟੋ ਆ ਰਿਹਾ ਵਿੱਚ ਜੀ।
ਥਾਣਾ ਕਿਹੜਾ ਪੈਂਦਾ ਹੈ?
ਥਾਣਾ ਜੀ ਭਾਰਤ ਕੈਂਪ ਜੀ।
ਸ਼ਿਕਾਇਤ ਕਰਤੀ ਪੁਲਿਸ ਨੇ?
ਸ਼ਿਕਾਇਤ ਕੀਤੀ ਹੈ ਉੱਥੇ ਜੀ। ਹੁਣ ਇਹ ਪ੍ਰਸ਼ਾਸਨ ਅੱਗੇ ਸਾਡੀ ਮੰਗ ਇਹ ਆ ਵੀ ਇਹਨਾਂ ਦੇ ਉੱਪਰ ਕਿਤੇ ਕਾਰਵਾਈ ਕੀਤੀ ਜਾਏ ਬੰਦਿਆਂ ਤੇ, ਜਿੱਦਾਂ ਵੀ ਐਨ ਲੱਭੋ ਕਿਤੇ, ਜੇ ਕੋਈ ਲਾਗੇ ਆਂਦਾ ਬੰਦਾ ਕੋਈ ਦਿੱਕਤ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ।
ਜੀ ਭਾਈ, ਕੀ ਨਾਮ ਆਪਣਾ ਕੀ ਭਾਈ ਜੀ?
ਮੇਰਾ ਨਾਮ ਸਾਗਰ ਭਾਈ।
ਸਾਗਰ ਭਾਈ, ਕੀ ਹੋਇਆ, ਕੀ ਮਾਮਲਾ ਕੀ ਹੈ ਸਾਰਾ ਜੀ ਨਾ?
ਕੁਛ ਨਹੀਂ ਭਾਈ, ਮੈਂ ਜਿੱਦਾਂ 3 ਕੁ ਵਜੇ ਨਾਲ ਦੇਖਿਆ ਤੇ ਮੈਂ ਅੰਦਰ ਬੈਠਾ ਦਾ ਸੀ।
ਜੀ।
ਤੇ ਮੈਂ ਫੋਨ ਤੇ ਗੱਲ ਕਰ ਰਿਹਾ ਸੀ ਆਪਣਾ ਨਾ ਕਿਸੇ ਕਜ਼ਨ ਨਾਲ।
ਜੀ।
ਤੇ ਮੈਂ ਦੇਖਿਆ ਤੇ ਮੇਰੇ ਕੈਮਰੇ 'ਚ ਮੈਨੂੰ ਦਿਖਿਆ ਕਿ ਹਨਾ ਕੋਈ ਆ ਰਿਹਾ ਇੱਥੇ ਮੁੰਡਾ ਕੋਈ ਮੋਟਰਸਾਈਕਲ ਦੇ ਕੋਲ ਦੇਖਿਆ, ਮੈਂ ਖੜ ਗਿਆ ਆ ਕੇ ਤੇ ਮੈਂ ਉੱਤੋਂ ਆ ਕੇ ਦੇਖਿਆ ਤੇ ਉਹਨੇ ਯਾਰ ਭਾਈ ਮੋਟਰਸਾਈਕਲ ਨੂੰ ਚਾਬੀ ਲਾਣੀ ਸਟਾਰਟ ਕਰਤੀ। ਇੰਨੇ ਨੂੰ ਜਿੱਦਾਂ ਹੀ ਉਹਨੇ ਚਾਬੀ ਲਾਈ ਏ ਤੇ ਮੈਂ ਉੱਤੋਂ ਲਟਕ ਕੇ ਭਾਈ ਉਹਦੇ ਪਿੱਛੇ ਦੌੜਨਾ ਸਟਾਰਟ ਕਰਤਾ ਵਾ।
ਜੀ।
ਉਹ ਮੋਟਰਸਾਈਕਲ ਲੈ ਕੇ ਜਿੱਦਾਂ ਅੱਡੇ ਨਾਲ ਗਏ ਆ ਇੱਧਰ ਰੋਡ ਵੱਲ ਨੂੰ, ਮੈਂ ਉਹਦੇ ਪਿੱਛੇ ਜਾ ਰਿਹਾ ਭਾਈ ਦੌੜਦਾ।
ਜੀ।
ਅੱਗੇ ਜਾ ਕੇ ਮੈਂ ਦੇਖਿਆ ਜਿਹੜਾ ਉਹਦੇ ਨਾਲ ਦਾ ਸੀ ਨਾ ਮੁੰਡਾ ਮੋਟਰਸਾਈਕਲ ਵਾਲਾ, ਮੇਰੇ ਵਾਲਾ ਤੇ ਜਿਹਨੇ ਚੱਕਿਆ ਉਹ ਭੱਜ ਗਿਆ।
ਜੀ।
ਜਿਹੜਾ ਦੂਜਾ ਸੀ ਨਾ ਨਾਲ ਦਾ, ਉਹਨੂੰ ਭਾਈ ਉੱਥੇ ਮੈਂ ਮੋਟਰਸਾਈਕਲ ਤੋਂ ਫੜ ਲਿਆ। ਉਹਦੀ ਮੈਂ ਚਾਬੀ ਕੱਢ ਲਈ, ਉੱਤੋਂ ਕਿਰਪਾਨ ਸੀ, ਮੈਂ ਕਿਰਪਾਨ ਖੋਹ ਲਈ। ਠੀਕ ਹੈ, ਪਰ ਮੇਰੇ ਤੋਂ ਗਲਤੀ ਆ ਹੋ ਗਈ, ਮੈਂ ਮੋਟਰਸਾਈਕਲ ਵੱਲ ਧਿਆਨ ਦਿੱਤਾ ਤੇ ਉਹ ਮੇਰੇ ਹੱਥੋਂ ਉਹ ਵੀ ਨਿਕਲ ਗਿਆ। ਮੋਟਰਸਾਈਕਲ ਮੈਂ ਦੇਤਾ ਭਾਈ ਥਾਣੇ।
ਠੀਕ ਹੈ, ਤੇ ਉਹਦੇ ਜਿਹੜੇ ਹਥਿਆਰ ਸੀ ਉਹ ਵੀ ਮੈਂ ਥਾਣੇ ਦੇ ਦਿੱਤੇ, ਦਰਖਾਸਤ ਦੇ ਦਿੱਤੀ ਆ। ਸੀਸੀਟੀਵੀ ਫੋਟੋ ਜਿਹੜੀ ਆਪਣੀ ਆਈ ਹੋਈ ਆ, ਉਹ ਸਾਰੀਆਂ ਉਹਨਾਂ ਨੂੰ ਮੈਂ ਦਿਖਾਤੀਆਂ। ਬਾਕੀ ਜਿਹੜੀਆਂ ਅੱਗੇ ਕੈਮਰੇ 'ਚ ਆਈਆਂ, ਉਹ ਆਪਾਂ ਲੈ ਕੇ ਉਹਨਾਂ ਨੂੰ ਉਹ ਵੀ ਦੇ ਦੇਣੀਆਂ।
ਥਾਣਾ ਕਿਹੜਾ ਪੈਂਦਾ ਭਾਜੀ?
ਥਾਣਾ ਭਾਈ ਭਾਰਗੋ ਕੈਂਪ।
ਤੁਹਾਡੀ ਮੰਗ ਕੀ ਭਾਈ ਉਹਨਾਂ ਨੂੰ?
ਮੰਗ ਭਾਈ ਇਨਸਾਫ ਹੀ ਚਾਹੀਦਾ ਯਾਰ। ਇੱਥੇ ਰਾਤ ਨੂੰ ਵੀ ਭਾਈ ਯਾਰ ਆਪਣਾ ਨਾ ਮਹੱਲਾ ਵਾ, ਠੀਕ ਹੈ, ਆਪਾਂ ਤੇ ਚਲੋ ਮਹੱਲੇ ਵਾਲਿਆਂ ਨੇ ਤੇ ਘੁੰਮਣਾ ਫਿਰਨਾ ਭਾਈ। ਮੈਂ ਕਈ ਵਾਰੀ ਰਾਤ ਨੂੰ ਨਾ ਆਪਣਾ ਡੋਗੀ ਵਗੈਰਾ ਵੀ ਘੁਮਾਉਣਾ ਭਾਈ, ਬਹੁਤ ਨਸ਼ੇੜੀ ਇਕੱਠੇ ਹੁੰਦੇ ਇੱਥੇ।
ਕੀ ਅਣਪਛਾਤੀ ਵਿਅਕਤੀ ਆਂਦੇ ਇੱਥੇ ਜਿਹੜੇ ਆਂਦੇ?
ਹਾਂਜੀ, ਬਹੁਤ ਜ਼ਿਆਦਾ ਆਉਂਦੇ ਭਾਜੀ।
ਠੀਕ।
ਠੀਕ ਆ, ਰੋਜ਼ ਦਾ ਕੰਮ ਆ ਭਾਈ, ਡੇਲੀ ਦਾ। ਜਦੋਂ ਮਰਜ਼ੀ ਦੇਖ ਲਓ, ਇਹ ਗਲੀ ਦੇ ਵਿੱਚ ਕੋਈ ਤਾਂ ਕੋਈ ਚੋਰ ਤੁਰਿਆ ਵਾ, ਕਦੀ ਕੁਛ ਲੈ ਕੇ, ਕਦੀ ਕੁਛ ਲੈ ਕੇ।
ਠੀਕ ਹੈ ਭਾਈ।
ਹਾਂਜੀ।